ਜਵਾਕ ਬਹਿ ਜੇ ਥੱਲੇ, ਆ ਜਵਾਕ ਨੂੰ ਬਿਠਾ ਦਿੰਦੇ ਜੀ ਥੱਲੇ ਆਪਾਂ।
ਠੀਕ ਹੈ।
ਬੈਠੀ ਇਧਰੋਂ ਥੱਲੇ। ਪੁੱਠੇ ਪਾਸੇ ਦੀ ਬਹਿ ਜੇ, ਕਿਸੇ ਪਾਸੇ ਦੀ ਮਰਜ਼ੀ ਬਹਿ ਜੇ।
ਠੀਕ ਹੈ। ਵੀ ਨਾਲ ਠੀਕ ਹੈ, ਵੀ ਲੱਤ ਨਹੀਂ ਹਿਲਾਉਂਦੀ?
ਇੱਧਰ ਦੀ ਬਹਿ ਜੇ ਭਾਵਾਂ ਦੀ। ਨਹੀਂ ਜੀ, ਭਾਵੇਂ ਬਿਨਾਂ ਨਿਆਣੇ ਤੋਂ ਚੋਲੋ।
ਚੋਣਾ ਵੀ ਆ ਮਾੜਾ ਮੋਟਾ। ਠੀਕ ਹੈ, ਚੱਲ ਤੋਰ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਡਿੱਖ, ਨੇੜੇ ਢੱਡੇ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤੇ ਬਾਈ ਬਲਵਿੰਦਰ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਵੱਡੇ ਕੱਦ ਕਾਠ ਵਾਲੀ ਫਾਰਮ ਵਾਲੀ ਆਪਾਂ ਮਿੱਤਰੋ ਤੁਹਾਨੂੰ ਗਾਂ ਦਿਖਾ ਰਹੇ ਹਾਂ। ਕਿਹੜਾ ਸੂਆ, ਕਿੰਨਾ ਦੁੱਧ ਸੀ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ। ਜੇ ਮਿੱਤਰੋ ਆਪਾਂ ਗੱਲ ਕਰੀਏ ਕੱਦ ਕਾਠ ਦੀ, ਬੇਲ ਦੀ ਤਾਂ ਵੱਡੀ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ।
8 ਤਰੀਕ ਨੂੰ ਦਿਨ ਪੂਰੇ ਹੋਣੇ।
ਤੇ ਦਿਨਾਂ ਦੀ ਵੀ ਆਪਾਂ ਗੱਲ ਕਰਦੇ ਹਾਂ ਵੀ ਕਿੰਨੇ ਦਿਨ ਰਹਿੰਦੇ ਨੇ। ਪਹਿਲਾਂ ਆਪਾਂ ਤੁਹਾਨੂੰ ਥਣ ਲੇਵਾ ਆਪਾਂ ਦਿਖਾ ਦਈਏ। ਬਹੁਤ ਹੀ ਸੋਹਣਾ ਮਿੱਤਰੋ ਤਿਆਰ ਹੁੰਦੀ ਹੈ। ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਦੁੱਧ ਬਹੁਤ ਵਧੀਆ ਕੱਢਿਆ ਵਾ। ਸੋ ਘਰੇਲੂ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਫਾਰਮ ਵਾਲੀ ਮਿੱਤਰੋ ਗਾਂ, ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ, ਵੱਡੇ ਕੱਦ ਕਾਠ ਵਾਲੀ, ਵੱਡੀ ਬੇਲ ਵਾਲੀ, ਤੀਜੇ ਸੂਏ ਸੂਣ ਵਾਲੀ ਮਿੱਤਰੋ ਆਪਾਂ ਤੁਹਾਨੂੰ ਗਾਂ ਫਿਰ ਆਪਾਂ ਕਹਿੰਦੇ ਦਿਖਾ ਰਹੇ ਹਾਂ ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਠੀਕ ਠਾਕ।
ਜਿਹੜਾ ਆਪਣਾ ਪਿੰਡ ਹੈ ਇਹ ਡਿੱਖ ਹੈ ਨਾ?
ਹਾਂਜੀ।
ਇਹ ਢੱਡੇ 3-4 ਕਿਲੋਮੀਟਰ ਤੇ ਰਹਿ ਜਾਂਦਾ।
ਹਾਂਜੀ।
ਠੀਕ ਹੈ, ਮੌੜ ਤਹਿਸੀਲ ਹੈ।
ਹਾਂਜੀ।
ਜਿਹੜਾ ਆਪਣਾ ਘਰ ਹੈ, ਇਹ ਕਿੱਥੇ ਜੇ ਘਰ ਹੈ ਪਿੰਡ ਦੇ ਵਿੱਚ?
ਇਹ ਆਪਣਾ ਲੰਮੀ ਗਲੀ 'ਚ ਘਰ ਹੈ ਜੀ, ਨੇੜੇ ਆਪਣੇ ਸੱਥ ਹੈ ਜੀ।
ਠੀਕ ਹੈ।
ਤੇ ਥੜੇ ਦੇ ਬਾਹਰ ਕੇ ਬੰਦੇ ਬੈਠੇ ਹੁੰਦੇ ਆ, ਕੋਈ ਗੱਲ ਨਹੀਂ ਜੀ ਇਹੀ ਤਾਂ।
ਠੀਕ ਹੈ।
ਤੇ ਬਾਕੀ ਅਲ ਆਪਾਂ ਨੂੰ ਅੜੀ ਬਾਜ ਕੇ ਪੈਂਦੀ ਹੈ।
ਅੜੀ ਬਾਜ ਕੇ।
ਹਾਂਜੀ, ਜਦੋਂ ਮਰਜ਼ੀ ਪੁੱਛ ਲਓ ਪਿੰਡ 'ਚ।
ਠੀਕ ਹੈ। ਮੰਨ ਲਾ ਵੀ ਅੱਡੇ ਤੋਂ ਬਿਲਕੁਲ ਨੇੜੇ ਹੈ ਨਾ?
ਨੇੜੇ ਹੈ ਜੀ।
ਢੱਡੇ ਵਾਲਾ ਅੱਡਾ ਜਿਹੜਾ ਵੱਜਦਾ।
ਹਾਂ, ਛੱਪੜ ਦੇ ਕੋਲ ਦੀ ਸੜਕ ਆਉਂਦੀ ਹੈ ਜੀ, ਆਹ ਪੱਕੀ ਗਲੀ।
ਠੀਕ ਹੈ।
ਤੇ ਆਪਣਾ ਪੁੱਛ ਸਕਦੇ ਜੀ ਐਡਰੈਸ।
ਓਕੇ, ਨਾਮ ਹੈਗਾ ਬਲਵਿੰਦਰ ਸਿੰਘ?
ਨਾਮ ਬਲਵਿੰਦਰ ਸਿੰਘ ਜੀ।
ਠੀਕ ਹੈ। ਇਹ ਜੇ ਆਪਾਂ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਇਹ ਮੰਨ ਲਾ?
ਸੂਆ ਜੀ ਤੀਜਾ ਸੂੰਦੀ ਹੈ ਜੀ ਹੁਣ।
ਠੀਕ ਹੈ, ਘਰੇਲੂ ਹੈ?
ਹਾਂਜੀ, ਘਰ ਜੰਮ ਗਾਂ ਹੈ ਆਪਣੀ ਜੀ।
ਠੀਕ ਹੈ। ਠੀਕ ਹੈ। ਦੁੱਧ?
ਕੋਈ ਵਪਾਰ ਦਾ ਕੰਮ ਨਹੀਂ ਆਪਣਾ।
ਠੀਕ ਹੈ।
ਦੁੱਧ ਪਾਉਣੇ ਆ ਜੀ।
ਕਿੰਨਾ ਕੁ ਇਹਨੇ ਦੁੱਧ ਕੱਢਿਆ ਦੂਜੇ ਸੂਏ?
ਦੁੱਧ ਜੀ 30 ਲੀਟਰ ਕੱਢਿਆ ਜੀ, ਹੁਣ ਵੱਧ ਦੀ ਉਮੀਦ ਹੈਗੀ ਹੈ ਜੀ।
ਹਾਂਜੀ। ਠੀਕ ਹੈ। ਮੁੱਲ ਕੀ ਕਰਤਾ ਜੀ?
ਮੁੱਲ ਜੀ ਦੇ ਦਿਆਂਗੇ ਇੱਕ ਦਸ ਦੀ ਜੀ।
ਓਕੇ, ਤੇ ਤੋਰੋ ਜੀ ਫਿਰ, ਇੱਕ ਵਾਰੀ ਤੋਰ ਕੇ ਦਿਖਾ ਦਿਓ।
ਤੋਰੀ ਪੁੱਤ।
ਵੱਡੇ ਕੱਦ ਕਾਠ ਵਾਲੀ ਫਿਰ ਆਪਾਂ ਕਹਿੰਦੇ ਮਿੱਤਰੋ ਥਣ ਲੇਵੇ ਦੀ ਪੂਰੀ ਸਾਫ਼ ਹੈ। ਜਿਹੜੇ ਵੀ ਵੀਰ ਭਰਾ ਨੂੰ ਫਾਰਮ ਦੇ ਵਿੱਚ ਲੋੜ ਹੋਵੇ, ਠੰਡੀ ਸੀਲ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਕਿਉਂਕਿ ਕੋਲ ਬੱਚਾ।
ਠੰਡੀ ਬਹੁਤ ਹੈ ਜੀ।
ਹਾਂਜੀ।
ਭਾਵੇਂ ਜਵਾਕ ਬਹਿ ਜੇ ਥੱਲੇ, ਆ ਜਵਾਕ ਨੂੰ ਬਿਠਾ ਦਿੰਦੇ ਜੀ ਥੱਲੇ ਆਪਾਂ। ਪੁੱਤ ਬੈਠੀ ਇਧਰੋਂ ਥੱਲੇ।
ਠੀਕ ਹੈ।
ਪੁੱਠੇ ਪਾਸੇ ਦੀ ਬਹਿ ਜੇ, ਕਿਸੇ ਪਾਸੇ ਦੀ ਮਰਜ਼ੀ ਬਹਿ ਜੇ।
ਠੀਕ ਹੈ। ਵੀ ਨਾਲ ਠੀਕ ਹੈ, ਵੀ ਲੱਤ ਨਹੀਂ ਹਿਲਾਉਂਦੀ?
ਇੱਧਰ ਦੀ ਬਹਿ ਜੇ ਭਾਵਾਂ ਦੀ। ਨਹੀਂ ਜੀ, ਭਾਵੇਂ ਬਿਨਾਂ ਨਿਆਣੇ ਤੋਂ ਚੋਲੋ।
ਚੋਣਾ ਵੀ ਆ ਮਾੜਾ ਮੋਟਾ। ਠੀਕ ਹੈ, ਚੱਲ ਤੋਰ ਪੁੱਤ ਫਿਰ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਫਿਰ ਕਹਿੰਦੇ ਵੀ ਜ਼ਰੂਰਤ ਹੋਵੇ ਕੋਈ ਫਾਰਮ ਵਾਲੀ ਗਾਂ ਦੀ, ਦੁੱਧ ਫਾਰਮ ਦੇ ਵਿੱਚ ਮਿੱਤਰੋ ਕਿਲੋ 2-4 ਕਿਲੋ ਹੋਰ ਵੀ ਵੱਧ ਸਕਦਾ, ਕਿਉਂਕਿ ਘਰੇਲੂ ਪਸ਼ੂ ਪਾਲਕ ਦਾ ਹੋਰ ਕੰਮ ਹੁੰਦਾ। ਜਦੋਂ ਆਪਾਂ ਮਿੱਤਰੋ ਫਾਰਮ ਦੇ ਵਿੱਚ ਜਾਂਦੀ ਆ, ਉਦੋਂ ਸਾਂਭ ਸੰਭਾਲ ਦਾ ਫਰਕ ਪੈ ਜਾਂਦਾ ਤੇ ਕਿਲੋ 2 ਕਿਲੋ ਫਿਰ ਆਪਾਂ ਕਹਦੇ ਵੀ ਦੁੱਧ ਵੱਧ ਸਕਦੀ ਆ।
ਖਿੱਚ ਲਾ, ਖਿੱਚ ਲਾ, ਖਿੱਚ ਲਾ।
ਹਾਂ, ਤੋਰ ਦੋ ਬਸ, ਮੋੜ ਲੈ ਪੁੱਤ। ਵੱਡੇ ਕੱਦ ਕਾਠ ਵਾਲੀ। ਤੇ ਇਹਦੇ ਜੇ ਟੀਕੇ ਦੀ ਗੱਲ ਕਰੀਏ, ਕਿਹੜਾ ਲੱਗਿਆ ਬਾਈ ਜੀ ਕੋਈ ਐ ਯਾਦ ਹੈ?
ਟੀਕੇ ਦਾ ਨਹੀਂ ਜੀ ਯਾਦ ਜੀ, ਇੰਨੀ ਆਪਾਂ ਗੌਰ ਨਹੀਂ ਕਰਦੇ ਜੀ, ਐਵੇਂ ਤੁਹਾਨੂੰ ਕਹਿ ਦਈਏ।
ਠੀਕ ਆ। ਸੋ ਥੋੜ੍ਹਾ ਜਿਹਾ ਜੇ ਕੋਈ ਮਿੱਤਰੋ ਟੀਕਾ ਜ਼ਰੂਰ ਲਿਖਿਆ ਕਰੋ ਤੇ ਦੂਜੀ ਗੱਲ ਚੰਗੇ ਟੀਕੇ ਭਰਾਇਆ ਕਰੋ, ਤਾਂ ਜੋ ਆਪਣੇ ਹਰ ਭਰਾ ਕੋਲੇ 30 ਦੀ 35 35 ਲੀਟਰ ਵਾਲੀਆਂ ਗਾਵਾਂ ਘਰੇ ਖੜੀਆਂ ਹੋਣ। ਤੇ ਮੁੱਲ ਬਾਈ ਨੇ 1.10 ਦੀ ਬਾਈ ਕਹਿੰਦਾ ਵੀ ਦੇਣੀ ਹੈ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
90411 ਜੀ।
90411।
14535।
14535।
ਹਾਂਜੀ।
ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਘਰੇਲੂ ਇਹ ਵੀਡੀਓ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਮਿਹਰਬਾਨੀ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124।